ਉਧਰ ਪਠਾਨਕੋਟ ਜਲੰਧਰ ਕੌਮੀ ਮਾਰਗ ਉੱਤੇ ਮੋਟਰਸਾਈਕਲ ਉੱਤੇ ਆਏ ਦੋ ਹਮਲਾਵਰਾਂ ਨੇ ਕਾਰ ਸਵਾਰ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਨੇ। ਇਸ ਵਾਰਦਾਤ ਦੇ ਵਿੱਚ ਕਾਰ ਸਵਾਰ ਦੋ ਲੋਕਾਂ ਵਿੱਚੋਂ ਇੱਕ ਦੇ ਮੱਥੇ ਤੇ ਗੋਲੀ ਲੱਗੀ ਹੈ, ਜਿਸ ਨੂੰ ਕਿ ਤੁਰੰਤ ਇਲਾਜ ਦੇ ਲਈ ਸਥਾਨਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇਸ ਸੰਬੰਧੀ ਜਦੋਂ ਪ੍ਰਤੱਖਦਰਸ਼ੀਆਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਜਿਸ ਵੇਲੇ ਇਹ ਘਟਨਾ ਵਾਪਰੀ, ਉਸ ਵੇਲੇ ਉਹ ਆਪਣੀ ਦੁਕਾਨ ਖੋਲ੍ਹ ਰਹੇ ਸਨ ਤਾਂ ਮੋਟਰਸਾਈਕਲ ਸਵਾਰ ਨਕਾਬਪੋਸ਼ ਲੋਕਾਂ ਦੇ ਵੱਲੋਂ ਕਾਰ ਉੱਤੇ ਫਾਇਰਿੰਗ ਕੀਤੀ ਹੈ। ਇਸ ਤੋਂ ਬਾਅਦ ਉਹ ਫਰਾਰ ਹੋ ਗਏ ਨੇ। ਉਹਨਾਂ ਦੱਸਿਆ ਕਿ ਹਾਦਸੇ ਨੂੰ ਦੇਖਦੇ ਹੋਏ ਉਹ ਵੀ ਮੌਕੇ ਤੇ ਪਹੁੰਚੇ ਤੇ ਆਟੋ ਉੱਤੇ ਜ਼ਖਮੀ ਨੂੰ ਹਸਪਤਾਲ ਵਿਖੇ ਭੇਜਿਆ ਗਿਆ। ਤੇ ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਹਾਦਸੇ ਤੋਂ ਬਾਅਦ ਅਜੇ ਤੱਕ ਪੁਲਿਸ ਜਾਂਚ ਦੇ ਵਿੱਚ ਜੁਟੀ ਹੈ। ਜਿਵੇਂ ਕੋਈ ਤੱਥ ਸਾਹਮਣੇ ਆਵੇਗਾ ਤਾਂ ਮੀਡੀਆ ਦੇ ਨਾਲ ਸਾਂਝਾ ਕੀਤਾ ਜਾਵੇਗਾ।
ਫਲਾਈਓਵਰ ਤੋਂ ਥੱਲੇ ਉਤਰੇ ਕਿਤੇ ਉੱਥੇ ਗੋਲੀ ਲੱਗੀ ਹੈ ਤੇ ਫਲਾਈਓਵਰ ਤੋਂ ਗੱਡੀ ਨਾਲ ਕੋਈ ਕੰਟਰੋਲ ਨਹੀਂ ਕਰਦੇ ਕਰਦੇ ਫਲਾਈਓਵਰ ਆਇਆ ਤੇ ਉੱਥੇ ਜਾ ਕੇ ਮਾਏ ਤਾਂ ਹੋਸ਼ ਨਹੀਂ ਹੈਗੀ, ਪਰ ਬੇਦੀ ਨੇ ਕਰ ਕਰਾ ਕੇ ਫਿਰ ਵੀ ਬ੍ਰੇਕ ਲਾ ਕੇ ਉਹ ਨਾਲ ਤੇ ਗੱਡੀ ਵੜ ਗਈ।
ਕਿੰਨੇ ਬੰਦੇ ਸੀਗੇ ਗੱਡੀ ਦੇ ਵਿੱਚ?
ਗੱਡੀ ਦੋ ਬੰਦੇ ਸੀਗੇ।
ਕਿੱਧਰ ਨੂੰ ਦੌੜੇ ਵਾਪਸ?
ਵਾਪਸ ਉਹ ਸਿੱਧਾ ਹੀ ਨਿਕਲ ਗਏ।
ਤੇ ਜੀ ਇਹ ਜਿਹੜੀ
ਜਿਨ੍ਹਾਂ ਨੇ ਗੋਲੀ ਚਲਾਈ ਉਹ ਕਾਹਦੇ ਤੇ ਸੀ?
ਮੋਟਰਸਾਈਕਲ ਤੇ।
ਉਹ ਕਿੰਨੇ ਜਣੇ?
ਦੋ ਜਣੇ ਮੂੰਹ ਬੰਨਿਆ ਤੇ ਉਹਨਾਂ ਨੇ ਪਤਲੇ ਜਿਹੇ ਦੋ ਜਣੇ।
ਕੋਈ ਮੋਟਰਸਾਈਕਲ ਦੀ ਪਛਾਣ ਵਗੈਰਾ ਹੋਈ ਹੈ ਕਿਸ ਮੋਟਰਸਾਈਕਲ ਤੇ ਸੀ? ਤੇ ਜਿਸ ਜਿਸ ਬੰਦੇ ਤੇ ਗੋਲੀ ਲੱਗੀ, ਕਿੱਦਾਂ ਦੀ ਕੰਡੀਸ਼ਨ ਉਹਦੀ?
ਭਾਜੀ ਉੱਥੇ ਹਸਪਤਾਲ ਲੈ ਕੇ ਆਏ, ਉਹਨਾਂ ਨੇ ਅਮਨਦੀਪ ਭੇਜ ਛੱਡਿਆ ਫਿਲਹਾਲ ਤੇ।
ਤੇ ਗੱਡੀ 'ਚ ਕਿੰਨੇ ਜਾਣੇ ਸੀ?
ਦੋ ਜਣੇ।
ਗੱਡੀ 'ਚ ਵੀ ਦੋ ਜਾਣੇ ਸੀ?
ਹਾਂਜੀ।
ਤੇ ਦੂਜਾ ਬੰਦਾ?
ਦੂਜਾ ਬੰਦਾ ਠੀਕ ਹੈਗਾ।
ਕੋਈ ਪਤਾ ਕੀ ਕਾਰੋਬਾਰ ਕੀ ਕਰਦੇ ਸੀਗੇ?
ਤੇ ਵੀ ਰੁਮਾਲ ਵਿੱਚ ਕਰੋ।
ਕਾਰੋਬਾਰ ਭਾਜੀ ਆਟੋ ਸੇਲ ਪਰਚੇਜ਼ ਦਾ ਕੰਮ ਹੈਗਾ, ਉਹ ਸਾਹਮਣੇ ਦੁਕਾਨ ਹੈ।
ਇਹ ਤੁਹਾਡੇ ਨੋਨ ਚ ਨੇ?
ਹਾਂਜੀ।
ਤੁਹਾਡੇ ਵਾਕਫ ਸੀ?
ਹਾਂਜੀ ਹਾਂਜੀ।
ਕੀ ਨਾਮ ਹੈ ਉਹਨਾਂ ਦਾ?
ਇੱਕ ਹੈ ਕਰਕੇ ਕੁਮਾਰ ਬੇਦੀ, ਦੂਜਾ ਮਿੱਠੂ ਮਿੱਠੂ ਕਹਿੰਦੇ ਆ, ਉਹਦਾ ਨਾਮ ਪੱਕਾ ਨਾਮ ਮੇਰੇ ਦਿਮਾਗ 'ਚ ਨਹੀਂ ਹੈਗਾ ਭਾਜੀ ਮੈਂ।
ਜਿਹਦੇ ਕੋ ਜਿਹਦੇ ਗੋਲੀ ਲੱਗੀ ਉਹਦਾ ਕੀ ਨਾਂ ਹੈ?
ਉਹਦਾ ਮਿੱਠੂ ਮਿੱਠੂ ਕਹਿੰਦੇ ਵੈਸੇ, ਪੱਕਾ ਨਾਮ ਉਹਦਾ ਨਹੀਂ ਖਿਆਲ ਹੈਗਾ ਕੀ ਨਾਮ।
ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਮਾਡਲ ਟਾਊਨ ਦਾ ਰਹਿਣ ਵਾਲਾ ਹੈ, ਆਪਣਾ ਮਾਡਲ ਟਾਊਨ ਜਿੱਥੇ ਗੁਰੂ ਨਾਨਕ ਪਾਰਕ ਦੇ ਲਾਗੇ।
ਤੇ ਬੇਦੀ ਉਹਨਾਂ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਗੋਲੀ ਚਲਾਈ ਕੀ ਕਾਰਨ ਪੂਰਨ ਜਾਂ ਕੁਛ?
ਉਹਨੂੰ ਹੋਸ਼ ਹੀ ਕੋਈ ਨਹੀਂ ਭਾਜੀ, ਉਹਨੂੰ ਗੋਲੀ ਲੱਗਣਾ, ਉਹ ਵੀ ਆਪਣਾ ਬੰਦੇ
ਜਿਹੜਾ ਨਾਲ ਸੀਗਾ ਉਹਨੇ ਦੱਸਿਆ ਕੀ ਕਾਰਨ ਹੈ?
ਨਹੀਂ।
ਇਹ ਕੋਈ ਗਿਆਰਾਂ ਸਾਢੇ ਗਿਆਰਾਂ ਦੇ ਕਰੀਬ ਸ਼੍ਰੀ ਮਿੰਕ ਮਹਾਜਨ ਪਠਾਨਕੋਟ ਦੇ ਵਿਅਕਤੀ ਸੀਗੇ, ਜਿਹੜੇ ਆਪਣੇ ਇੱਕ ਸਾਥੀ ਦੇ ਨਾਲ ਕਾਰ ਦੇ ਉੱਤੇ ਅਹ, ਰੋਡ ਦੇ ਉੱਪਰ ਜਾ ਰਹੇ ਸੀਗੇ ਤੇ ਅਚਾਨਕ ਦੋ ਵਿਅਕਤੀ ਮੋਟਰਸਾਈਕਲ ਤੇ ਆਏ, ਜਿਨ੍ਹਾਂ ਨੇ ਬਰਾਬਰ ਮੋਟਰਸਾਈਕਲ ਆ ਕੇ ਉਹਦੇ ਫਾਇਰ ਫਾਇਰ ਮਾਰਿਆ ਤੇ ਉਹਦੇ ਨਾਲ ਉਹਦੀ ਹੈਡ ਇੰਜਰੀ ਹੋ ਗਈ ਆ। ਇਸ ਵੇਲੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹਸਪੀਟਲ ਦੇ ਵਿੱਚ ਐਡਮਿਟ ਆ ਤੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਆ। ਜਿਵੇਂ ਕੋਈ ਸਾਡੇ ਕੋਲ ਨਵੀਂ ਅਹ, ਤਾਜ਼ਾ ਤਰੀਨ ਕੋਈ ਗੱਲ ਸਾਹਮਣੇ ਆਏਗੀ, ਉਹ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਿੰਨੇ ਫਾਇਰ ਪਤਾ ਕਿੰਨੇ ਰਾਉਂਡ ਫਾਇਰ?
ਨਹੀਂ, ਅਜੇ ਨਹੀਂ ਇਹਦੇ ਬਾਰੇ ਕਹਿ ਸਕਦੇ ਕਿਉਂਕਿ ਜੋ ਜੇਰੇ ਇਲਾਜ ਆ, ਡਾਕਟਰ ਸਾਹਿਬ ਨੇ ਅਜੇ ਕੋਈ ਦੱਸਿਆ ਨਹੀਂ ਉਹਦੇ ਬਾਰੇ।
ਤੇ ਸਰ
ਇਹਦੇ ਬਾਰੇ ਕੁਝ ਕਲੀਅਰ ਨਹੀਂ ਹੈ, ਡਾਕਟਰ ਸਾਹਿਬ ਅਜੇ ਆਪਣੀ ਰਿਪੋਰਟ ਦਿੱਤੀ ਨਹੀਂ ਉਹਨਾਂ ਨੇ।
ਸਰ, ਕਿੰਨੇ ਬੰਦੇ ਸੀਗੇ?
ਗੱਡੀ 'ਚ ਵੀ ਦੋ ਸੀ ਤੇ ਮਾਰਨ ਵਾਲੇ ਵੀ ਦੋ ਸੀ।
ਤੇ ਸਰ
ਲਗਾ
ਤੇ ਕੋਈ ਸੀਸੀਟੀਵੀ ਸਾਹਮਣੇ ਆਈ ਸਰ ਇਸ ਚੀਜ਼ ਦੀ ਕੋਈ ਤੱਕ?
ਉਹ ਸਾਡੀ ਟੀਮ ਲੱਗੀ ਪਈ ਹੈ, ਸੀਸੀਟੀਵੀ ਕੈਮਰੇ ਜਿਹੜੀ ਉਹ ਸਾਰੀ ਚੈੱਕ ਕਰ ਰਹੀ ਹੈ ਸਾਡੀ ਜਿਹੜੀ ਟੈਕਨੀਕਲ ਟੀਮ।
ਤੇ ਸਰ, ਕੁਝ ਪਤਾ?
ਅਜੇ ਕਿਉਂਕਿ ਸਪੌਟ ਤੋਂ ਨਹੀਂ ਅਜੇ ਕੁਝ ਮਿਲਿਆ, ਲੇਕਿਨ ਆਹਿਸਤਾ ਆਹਿਸਤਾ ਜਿਵੇਂ ਸਾਡੀ ਤਫਤੀਸ਼ ਅੱਗੇ ਵਧ ਰਹੀ ਹੈ ਤੇ ਜਿਵੇਂ ਕੋਈ ਗੱਲ ਕਲੀਅਰ ਹੋਏਗੀ, ਫਿਰ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਕਾਹਦਾ?
ਇਹ ਫਾਈਨਾਂਸ ਦਾ ਕੰਮ ਕਰਦਾ ਸੀਗਾ ਜੀ, ਵਪਾਰੀ ਟਾਈਪ ਸੀ ਤੇ ਫਾਈਨਾਂਸ ਦਾ ਕੰਮ ਕਰਦਾ ਸੀ।
ਨਿਕਲ ਕੇ ਆਇਆ ਜੀ ਕੋਈ?
ਅਜੇ ਤਾਂ ਸੀਸੀਟੀਵੀ ਫੁਟੇਜ ਇਕੱਠੀਆਂ ਕਰਦੇ ਪਏ ਆ, ਉਹਦੇ ਵਿੱਚ ਅਜੇ ਬਹੁਤੀ ਕੋਈ ਕਲੈਰਿਟੀ ਹੋ ਨਹੀਂ ਰਹੀ ਤੇ ਜਿਵੇਂ ਗੱਲ ਸਾਰੀ ਕਲੀਅਰ ਹੋਏਗੀ, ਉਹਦਾ ਤੁਹਾਡੇ ਤੁਹਾਡੇ ਨਾਲ ਇੱਕ ਅਹ, ਦੁਬਾਰਾ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਏਗੀ।
ਸੋ ਇਸ ਖਬਰ ਬਾਬਤ ਮੇਰੇ ਨਾਲ ਪਠਾਨਕੋਟ ਤੋਂ ਅਨਮੋਲ ਸ਼ਰਮਾ ਜੁੜ ਗਏ ਨੇ। ਅਨਮੋਲ, ਪਠਾਨਕੋਟ ਜਲੰਧਰ ਕੌਮੀ ਮਾਰਗ ਉੱਤੇ ਅੱਜ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ? ਅਨਮੋਲ, ਸੁਣ ਪਾ ਰਹੇ ਹੋ?
ਹਾਂਜੀ ਹਾਂਜੀ ਸਰ।
ਅਨਮੋਲ, ਪਠਾਨਕੋਟ ਜਲੰਧਰ ਕੌਮੀ ਮਾਰਗ ਉੱਤੇ ਅੱਜ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਹੈਲੋ।
ਜੀ ਅਨਮੋਲ, ਸੁਣ ਪਾ ਰਹੇ ਹੋ?
ਹਾਂਜੀ ਹਾਂਜੀ।
ਅਨਮੋਲ, ਪਠਾਨਕੋਟ ਜਲੰਧਰ ਕੌਮੀ ਮਾਰਗ ਉੱਤੇ ਅੱਜ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ, ਤਾਂ ਕੀ ਕੁਝ ਜਾਣਕਾਰੀ ਇਸ ਬਾਬਤ?
ਜੀ ਬਿਲਕੁਲ, ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਅੱਜ ਸਵੇਰੇ ਜਿਹੜੀ ਜਿਹੜੀ ਘਟਨਾ ਜਿਹੜੀ ਵਾਪਰੀ ਹੈਗੀ ਆ ਜਲੰਧਰ ਰਾਹ ਤੇ, ਕੁਝ ਅਣਪਛਾਤੇ ਲੋਕਾਂ ਵੱਲੋਂ ਇੱਕ ਕਾਰ ਤੇ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਵਿੱਚ ਇੱਕ ਸ਼ਖਸ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ।
ਹੂੰ ਹੂੰ ਅਨਮੋਲ, ਪੁਲਿਸ ਦੇ ਵੱਲੋਂ ਕਿੱਦਾਂ ਦੀ ਕਾਰਵਾਈ ਕੀਤੀ ਗਈ ਹੈ ਤੇ ਜਿਸ ਜਿਹੜੇ ਵਿਅਕਤੀ ਨੂੰ ਜ਼ਖਮੀ ਕੀਤਾ ਗਿਆ ਤਾਂ ਕਾਰਨ ਕੀ ਲੱਗਦੇ ਨੇ, ਕਿਉਂ ਉਹਨਾਂ ਤੇ ਫਾਇਰਿੰਗ ਹੋਈ ਹੈ?
ਹਲੇ ਹਲੇ ਕਾਰਨਾਂ ਦਾ ਜਿਹੜਾ ਉਹ ਹਾਲੇ ਤੱਕ ਜਿਹੜਾ ਪਤਾ ਨਹੀਂ ਲੱਗ ਸਕਿਆ ਹੈਗਾ, ਲੇਕਿਨ ਆ ਪੁਲਿਸ ਵੱਲੋਂ ਜਿਹੜੇ ਆ ਦੋ ਜਿਹੜੇ ਹੈਗੇ ਆ ਹਮਲਾਵਰ, ਉਹਨਾਂ ਨੂੰ ਜਿਹੜਾ ਅਰੈਸਟ ਕਰ ਲਿੱਤਾ ਗਿਆ ਹੈਗਾ।
ਹੂੰ ਜੀ ਅਨਮੋਲ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।